ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਭਾਈ ਗੁਰਦਾਸ ਜੀ ਦੀਆਂ 4 ਵਾਰਾਂ ਤੱਕ ਦਾ ਜਾਪ ਸਰਵਣ ਕੀਤਾ ਹੈ ਭਾਈ। ਅੱਜ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ ਪੰਜਵੀਂ ਵਾਰ ਦੀਆਂ ਪਹਿਲੀਆਂ 10 ਵਾਰਾਂ ਦੀ। ਆਪ ਜੀਆਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਭਾਈ। ਜਿਸ ਤਰ੍ਹਾਂ ਪਹਿਲਾਂ ਆਪ ਜੀ ਨੇ ਬੜਾ ਪਿਆਰ ਬਖਸ਼ਿਸ਼ ਕੀਤਾ ਹੈ, ਉਸੇ ਤਰ੍ਹਾਂ ਭਾਈ ਅੱਜ ਦੀਆਂ ਇਹ 10 ਵਾਰਾਂ, ਪੰਜਵੀਂ ਵਾਰ ਦੀਆਂ ਪਹਿਲੀਆਂ 10 ਵਾਰਾਂ ਆਪ ਜੀਆਂ ਨੇ ਪ੍ਰੇਮ ਸਤਿਕਾਰ ਸਹਿਤ ਸਰਵਣ ਕਰਨਾ ਜੀ। ਆਓ ਅੱਜ ਦੇ ਜਾਪ ਦੇ ਨਾਲ ਜੁੜਨਾ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੀਂ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਗੁਰਮੁਖ ਦੀ ਭਗਤੀ ਦੇ ਲੱਛਣਾਂ ਦਾ ਵਰਣਨ ਕਰਦੇ ਨੇ। ਆਓ ਸਰਵਣ ਕਰੀਏ ਕੀ ਆਖਦੇ ਨੇ ਭਾਈ ਗੁਰਦਾਸ ਜੀ। ਗੁਰਮੁਖ ਹੋਵੈ ਸਾਧ ਸੰਗ, ਹੋਰਤ ਸੰਗ ਕੁਸੰਗ ਨ ਰਚੈ। ਗੁਰਮੁਖ ਪੰਥ ਸੁਹੇਲੜਾ, ਬਾਰਹਿ ਪੰਥ ਨਖੇਚਲ ਖੱਚੈ। ਗੁਰਮੁਖ ਵਰਨ ਅਵਰਨ ਹੋਏ, ਰੰਗ ਸੁਰੰਗ ਤਮੋਲ ਪਰਚੇ। ਗੁਰਮੁਖ ਦਰਸ਼ਨ ਪੇਖਣਾ, ਛੇ ਦਰਸ਼ਨ ਪਰਸਨ ਸਰਚੈ। ਗੁਰਮੁਖ ਨਿਹਚਲ ਮਤ ਹੈ, ਦੂਜੇ ਪਾਏ ਲੁਭਾਏ ਨ ਪਚੈ। ਗੁਰਮੁਖ ਸ਼ਬਦ ਕਮਾਵਣਾ, ਪੈਰੀ ਪੈ ਰਹਿ ਰਾਸ ਨ ਹਚੈ। ਗੁਰਮੁਖ ਪਾਈ ਭਗਤ ਚਹਿ ਮਚੈ, ਗੁਰਮੁਖ ਪਾਏ ਭਗਤ ਚਹਿ ਮਚੈ।
ਅੱਗੇ ਪੌੜੀ ਦੂਜੀ ਦੇ ਵਿੱਚ ਭਾਈ ਗੁਰਦਾਸ ਜੀ ਗੁਰਮੁਖਤਾਈ ਦਾ ਵਰਣਨ ਕਰਦੇ ਨੇ। ਗੁਰਮੁਖ ਇੱਕ ਅਰਾਧਣਾ, ਇੱਕ ਮਨ ਹੋਏ ਨ ਹੋਏ ਦੁਚਿੱਤਾ। ਗੁਰਮੁਖ ਆਪ ਗਵਾਇਆ, ਜੀਵਨ ਮੁਕਤ ਨ ਤਾਮਸ ਪਿੱਤਾ। ਗੁਰ ਉਪਦੇਸ ਅਵੇਸ ਕਰ, ਸਣ ਦੂਤਾ ਵਿਖੜਾ ਗੜ ਜਿੱਤਾ। ਪੈਰੀ ਪੈ ਪਾ ਖਾਕ ਹੋਏ, ਪਾਹੁਨੜਾ ਜਗ ਹੋਏ ਅਥਿੱਤਾ। ਗੁਰਮੁਖ ਸੇਵਾ ਗੁਰ ਸਿੱਖਾ, ਗੁਰਮੁਖ ਮਾ ਪਿਓ ਭਾਈ ਮਿੱਤਾ। ਦੁਰਮਤ ਦੁਬਿਧਾ ਦੂਰ ਕਰ, ਗੁਰਮਤਿ ਸ਼ਬਦ ਸੁਰਤ ਮਨ ਸਿੱਤਾ। ਛੱਡ ਕੁਫੱਕੜ ਕੂੜ ਕੁਧਿੱਤਾ, ਛੱਡ ਕੁਫੱਕੜ ਕੂੜ ਕੁਧਿੱਤਾ। ਅੱਗੇ ਤੀਸਰੀ ਪੌੜੀ ਦੇ ਵਿੱਚ ਆਪੋ ਆਪਣੇ ਖਿਆਲਾਂ ਦਾ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ। ਆਓ ਸਰਵਣ ਕਰੀਏ। ਆਪਣੇ ਆਪਣੇ ਵਰਣ ਵਿੱਚ ਚਾਰ ਵਰਣ ਕੁਲ ਧਰਮ ਧਰੰਦੇ। ਛੇ ਦਰਸ਼ਨ ਛੇ ਸ਼ਾਸਤਰਾ, ਗੁਰ ਗੁਰਮਤਿ ਖਟ ਕਰਮ ਕਰੰਦੇ। ਆਪਣੇ ਆਪਣੇ ਸਾਹਿਬੈ ਚਾਕਰ ਜਾਏ ਜੋਹਾਰ ਜੁੜੰਦੇ। ਆਪਣੇ ਆਪਣੇ ਵਣਜ ਵਿੱਚ ਵਾਪਾਰੀ ਵਾਪਾਰ ਮਚੰਦੇ। ਆਪਣੇ ਆਪਣੇ ਖੇਤ ਵਿੱਚ ਬੀਓ ਸਭੈ ਕਿਰਸਾਨ ਬੀਜੰਦੇ। ਕਾਰੀਗਰ ਕਾਰੀਗਰਾਂ ਕਾਰਖਾਨੇ ਵਿੱਚ ਜਾਏ ਮਿਲੰਦੇ। ਸਾਧ ਸੰਗਤ ਗੁਰ ਸਿੱਖ ਪੁਜੰਦੇ, ਸਾਧ ਸੰਗਤ ਗੁਰ ਸਿੱਖ ਪੁਜੰਦੇ। ਚੌਥੀ ਪੌੜੀ ਦੇ ਵਿੱਚ ਆਪੋ ਆਪਣੇ ਮੇਲੀਆਂ ਦੇ ਮੇਲ ਦਾ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ। ਅਮਲੀ ਰਚਨ ਅਮਲੀਆਂ, ਸੋਫੀ ਸੋਫੀ ਮੇਲ ਕਰੰਦੇ।
ਜੁਆਰੀ ਜੁਆਰੀਆਂ, ਵੇ ਕਰਮੀ ਵੇ ਕਰਮ ਰਚੰਦੇ। ਚੋਰਾ ਚੋਰਾ ਪਿਰਹੜੀ, ਠੱਗ ਠੱਗ ਮਿਲ ਦੇਸ ਠਗੰਦੇ। ਮਸਕਰਿਆ ਮਿਲ ਮਸਕਰੇ, ਚੁਗਲਾ ਚੁਗਲ ਉਮਾਹਿ ਮਿਲੰਦੇ। ਮਨ ਤਾਰੂ ਮਨ ਤਾਰੂਆਂ, ਤਾਰੂ ਤਾਰ ਤਾਰ ਤਰੰਦੇ। ਦੁਖਿਆਰੇ ਦੁਖਿਆਰਿਆਂ ਮਿਲ ਮਿਲ ਆਪਣੇ ਦੁੱਖ ਰਵੰਦੇ। ਸਾਧ ਸੰਗਤ ਗੁਰ ਸਿੱਖ ਵਸੰਦੇ, ਸਾਧ ਸੰਗਤ ਗੁਰ ਸਿੱਖ ਵਸੰਦੇ। ਪੰਜਵੀਂ ਪੌੜੀ ਦੇ ਵਿੱਚ ਆਪੋ ਆਪਣੀ ਲਗਨ ਦੇ ਵਿੱਚ ਮਸਤੀ ਦਾ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ। ਕੋਈ ਪੰਡਤ ਜੋਤਕੀ ਕੋ ਪਾਂਧਾ ਕੋ ਵੈਦ ਸਦਾਏ, ਕੋਈ ਰਾਜਾ ਰਾਉ ਕੋ, ਕੋ ਮਹਿਤਾ ਚੌਧਰੀ ਅਖਾਏ। ਕੋਈ ਪੰਡਤ ਜੋਤਕੀ ਕੋ ਪਾਂਧਾ ਕੋ ਵੈਦ ਸਦਾਏ, ਕੋਈ ਰਾਜਾ ਰਾਉ ਕੋ, ਕੋ ਮਹਿਤਾ ਚੌਧਰੀ ਅਖਾਏ। ਕੋਈ ਬਜਾਜ ਸੁਰਾਫ ਕੋ, ਕੋ ਜੌਹਰੀ ਜੜਾਉ ਜੜਾਏ। ਪਾਸਾਰੀ ਪਰਚੂਨੀਆ ਕੋਈ ਦਲਾਲੀ ਕਿਰਸ ਕਮਾਈ। ਜਾਤ ਸਨਾਤ ਸਹੰਸ ਲਖ, ਕਿਰਤ ਵਿਰਤ ਕਰ ਨਾਉ ਗਣਾਏ। ਸਾਧ ਸੰਗਤ ਗੁਰ ਸਿੱਖ ਮਿਲ, ਆਸਾ ਵਿੱਚ ਨਿਰਾਸ ਜਮਾਈ। ਸ਼ਬਦ ਸੁਰਤ ਲਿਵ ਅਲਖ ਲਖਾਏ, ਸ਼ਬਦ ਸੁਰਤ ਲਿਵ ਅਲਖ ਲਖਾਏ। ਅੱਗੇ ਛੇਵੀਂ ਪੌੜੀ ਦੇ ਵਿੱਚ ਫਿਰ ਉਸੇ ਸਿਧਾਂਤ ਦੇ ਦ੍ਰਿਸ਼ਟਾਂਤ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਜਤੀ ਸਤੀ ਚਿਰ ਜੀਵਣੇ, ਸਾਧਿਕ ਸਿੱਧ ਨਾਥ ਗੁਰ ਚੇਲੇ। ਦੇਵੀ ਦੇਵ ਰਖੀਸਰਾ, ਭੈਰੋ ਖੇਤਰ ਪਾਲ ਬਹੁ ਮੇਲੇ। ਗਣ ਗੰਧਰਵ ਅਪਸਰਾ ਕਿੰਨਰ ਜਛ ਚਲਿਤ ਬਹੁ ਖੇਲੇ। ਰਾਖਸ ਦਾਨੋ ਦੈਂਤ ਲਖ ਅੰਦਰ ਦੂਜਾ ਭਉ ਦੁਹੇਲੇ। ਹਉਮੈ ਅੰਦਰ ਸਭ ਕੋ ਗੁਰਮੁਖ ਸਾਧ ਸੰਗਤ ਰਸ ਕੇਲੇ। ਇਕ ਮਨ ਇਕ ਆਰਾਧਨਾ ਗੁਰਮਤਿ ਆਪ ਗਵਾਏ ਸੁਹੇਲੇ। ਚੱਲਣ ਜਾਏ ਪਏ ਸਿਰ ਤੇਲੇ, ਚੱਲਣ ਜਾਏ ਪਏ ਸਿਰ ਤੇਲੇ। ਅੱਗੇ ਸੱਤਵੀਂ ਪੌੜੀ ਦੇ ਵਿੱਚ ਫੋਕਟ ਕਰਮਾਂ ਦੇ ਕੂੜ ਭੁਲਾਵੇ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਜਤ ਸਤ ਸੰਜਮ ਹੋਮ ਜਗ, ਜਪ ਤਪ ਦਾਨ ਪੁੰਨ ਬਹੁ ਤੇਰੇ। ਰਿੱਧ ਸਿੱਧ ਨਿਧ ਪਾਖੰਡ ਬਹੁ, ਤੰਤਰ ਮੰਤਰ ਨਾਟਕ ਅਗਲੇਰੇ। ਵੀਰਾਰਾਧਨ ਜੋਗਣੀ ਮੜੀ ਮਸਾਣ ਵਿਡਾਣ ਘਨੇਰੇ। ਪੂਰਕ ਕੁੰਭਕ ਰੇਚਕਾ ਨਿਵਲੀ ਕਰਮ ਭੁਯੰਗਮ ਕੇਰੇ। ਸਿਧਾਸਣ ਪਰਚੇ ਘਣੇ ਹਠ ਨਿਗ੍ਰਹਿ ਕੌਤਕ ਲਖ ਹੇਰੇ। ਪਾਰਸ ਮਣੀ ਰਸਾਇਣਾ ਕਰਾਮਾਤ ਕਾਲਖ ਆਨੇਰੇ। ਪੂਜਾ ਵਰਤ ਉਪਾਰਣੇ ਵਰ ਸਰਾਪ ਸ਼ਿਵ ਸ਼ਕਤ ਲਵੇਰੇ। ਸਾਧ ਸੰਗਤ ਗੁਰ ਸ਼ਬਦ ਵਿਣ ਥਉ ਨ ਪਾਇਨ ਭਲੇ ਭੁਲੇਰੇ। ਸਾਧ ਸੰਗਤ ਗੁਰ ਸ਼ਬਦ ਵਿਣ ਥਉ ਨ ਪਾਇਨ ਭਲੇ ਭੁਲੇਰੇ। ਕੂੜ ਇਕ ਗੰਢੀ ਸੌ ਫੇਰੇ, ਕੂੜ ਇਕ ਗੰਢੀ ਸੌ ਫੇਰੇ। ਅੱਠਵੀਂ ਪੌੜੀ ਦੇ ਵਿੱਚ ਸ਼ਗਨ ਅਪਸ਼ਗਨ ਦੇ ਵਿਚਾਰ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਸੌਣ ਸ਼ਗਨ ਵਿਚਾਰਣੇ ਨੌ ਗ੍ਰਹਿ ਬਾਰਹ ਰਾਸ ਵਿਚਾਰਾ। ਕਾਮਣ ਟੂਣੇ ਔਸੀਆਂ ਰਣ ਸੋਈ ਪਾਸਾਰ ਪਸਾਰਾ।
ਗੁਦਹੁ ਕੁੱਤੇ ਬਿੱਲੀਆਂ, ਇੱਲ ਮਲਾਲੀ ਗਿੱਦੜ ਛਾਰਾ। ਨਾਰ ਪੁਰਖ ਪਾਣੀ ਅਗਨ, ਛਿਕ ਪਦ ਹਿਡਕੀ ਵਰਤਾਰਾ। ਥਿਤ ਵਾਰ ਭਦਰਾ ਭਰਮ ਦਿਸਾ ਸੂਲ ਸਹਸਾ ਸੰਸਾਰਾ। ਵਲ ਛਲ ਕਰ ਵਿਸਵਾਸ ਲੱਖ, ਬਹੁ ਚੁਖੀ ਕਿਉ ਰਹੈ ਪਤਾਰਾ। ਥਿਤ ਵਾਰ ਭਦਰਾ ਭਰਮ ਦਿਸਾ ਸੂਲ ਸਹਸਾ ਸੰਸਾਰਾ। ਵਲ ਛਲ ਕਰ ਵਿਸਵਾਸ ਲੱਖ, ਬਹੁ ਚੁਖੀ ਕਿਉ ਰਵੈ ਪਤਾਰਾ। ਗੁਰਮੁਖ ਸੁਖ ਫਲ ਪਾਰ ਉਤਾਰਾ। ਗੁਰਮੁਖ ਸੁਖ ਫਲ ਪਾਰ ਉਤਾਰਾ। ਨਾਵੀਂ ਪੌੜੀ ਦੇ ਵਿੱਚ ਗੁਰਮੁਖਾਂ ਦੇ ਮਾਰਗ ਦੀ ਮਹਾਨਤਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਆਓ ਸਰਵਣ ਕਰੀਏ ਕੀ ਆਖਦੇ ਨੇ ਨਾਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ। ਨਦੀਆਂ ਨਾਲੇ ਵਾਹੜੇ ਰੰਗ ਸੰਗ ਗੰਗੋਦਕ ਹੋਈ, ਅਸ਼ਟ ਧਾਤ ਇਕ ਧਾਤ ਹੋਏ, ਪਾਰਸ ਪਰਸੈ ਕੰਚਨ ਸੋਈ। ਚੰਦਨ ਵਾਸ ਬਨਾਸਪਤ ਅਫਲ ਸਫਲ ਕਰ ਚੰਦਨ ਗੋਈ। ਛੇ ਰੁੱਤ 12 ਮਾਹ ਕਰ ਸੁਝੈ ਸੁਝ ਨ ਦੂਜਾ ਕੋਈ। ਚਾਰ ਵਰਣ ਛੇ ਦਰਸਣਾ 12 ਵਾਟ ਭਵੈ ਸਭ ਲੋਈ। ਗੁਰਮੁਖ ਦਰਸ਼ਨ ਸਾਧ ਸੰਗ ਗੁਰਮੁਖ ਮਾਰਗ ਦੁਬਿਧਾ ਖੋਈ। ਇਕ ਮਨ ਇਕ ਆਰਾਧਨ ਓਈ। ਇਕ ਮਨ ਇਕ ਆਰਾਧਨ ਓਈ। ਅੱਗੇ ਪੌੜੀ 10ਵੀਂ ਦੇ ਵਿੱਚ ਕੁਲ ਦਾ ਧਰਮ ਤੇ ਗੁਰਮੁਖ ਦਾ ਮਾਰਗ, ਇਸ ਦਾ ਵਰਤਾਂਤ ਦੱਸਦੇ ਨੇ ਭਾਈ ਗੁਰਦਾਸ ਜੀ। ਨਾਨਕ ਦਾਦਕ ਸਾਹੁਰੇ ਬਿਰਤੀ ਸੁਰ ਲਗਾਇਤ ਹੋਏ, ਜੰਮਣ ਕੁੱਦਣ ਪੰਗਣੇ, ਜੰਮਣ ਭੱਦਣ ਮੰਗਣੇ, ਮਰਣੇ ਪਰਣੇ ਕਰਦੇ ਢੋਏ। ਰੀਤੀ ਰੂੜੀ ਕੁਲ ਧਰਮ, ਚੱਜ ਆਚਾਰ ਵਿਚਾਰ ਵਿਖੋਏ। ਕਰ ਕਰਤੂਤ ਕਸੂਤ ਵਿੱਚ, ਪਾਏ ਦੁਲੀਚੇ ਗਹਿਣ ਚੰਦੋਏ। ਜੋਧ ਜਠੇਰੇ ਮੰਨੀਅਨ, ਸਤੀਆਂ ਸੌਤ ਟੋਭੜੀ ਟੋਏ। ਸਾਧ ਸੰਗਤ ਗੁਰ ਸ਼ਬਦ ਵਿਣ, ਮਰ ਮਰ ਜੰਮਣ ਦਈ ਵਿਗੋਏ। ਗੁਰਮੁਖ ਹੀਰੇ ਹਾਰ ਪਰੋਏ, ਗੁਰਮੁਖ ਹੀਰੇ ਹਾਰ ਪਰੋਏ। ਇਹ ਸੀ ਭਾਈ ਪੰਜਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਤੱਕ ਦਾ ਜਾਪ। ਅੱਗੇ ਭਾਈ ਆਪਾਂ ਵਿਚਾਰ ਕਰਨੀ ਹੈ 11ਵੀਂ ਪੌੜੀ ਦੀ। ਸਾਹਿਬਜ਼ਾਦੇ ਤੇ ਰਾਜਕੁਮਾਰਾਂ ਦੇ ਸੁੱਖ ਦਾ ਵਰਣਨ ਕੀਤਾ ਹੈ 11ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ, ਜੋ ਆਪਾਂ ਅਗਲੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ ਭਾਈ। 11ਵੀਂ ਤੋਂ 21ਵੀਂ ਪੌੜੀ ਤੱਕ ਦਾ ਜਾਪ ਪੰਜਵੀਂ ਵਾਰ ਦਾ। ਭਾਈ ਗੁਰਦਾਸ ਜੀਆਂ ਨੇ ਬੜੇ ਅਮੋਲਕ ਬਚਨ ਕੀਤੇ ਨੇ ਇਹਨਾਂ ਵਾਰਾਂ ਦੇ ਵਿੱਚ। ਪਿਆਰ ਦੇ ਨਾਲ ਸਰਵਣ ਕਰੀਏ ਭਾਈ। ਬੜੇ ਮਨਮੋਹਕ, ਮਨਮੋਹਣੇ ਬਚਨ ਨੇ, ਜੀਵਨ ਦੇ ਵਿੱਚ ਧਾਰਨ ਦੇ ਨਾਲ ਸਭ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜੀਵਨ ਮਾਰਗ ਸੁਹੇਲੜਾ ਹੋ ਜਾਂਦਾ ਹੈ ਭਾਈ, ਵਿਖੜਾ ਮਾਰਗ ਸੁਹੇਲੜਾ ਹੋ ਜਾਂਦਾ ਹੈ ਜਦ ਇਹਨਾਂ ਵਾਰਾਂ ਨੂੰ ਵਿਚਾਰ ਵਿਚਾਰ ਕੇ ਪੜ੍ਹਦੇ ਹਾਂ। ਆਓ ਭਾਈ, ਅੱਜ ਦੇ ਜੋ 10 ਪੌੜੀਆਂ ਦੇ ਜਾਪ ਨੇ, ਆਪਾਂ ਸਾਰੇ ਰਲ ਕੇ ਸਰਵਣ ਕਰੀਏ ਭਾਈ। ਇਹਨਾਂ ਪਹਿਲੀਆਂ 10 ਪੌੜੀਆਂ ਦਾ ਜਾਪ, ਪੰਜਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਦਾ ਜਾਪ ਸਰਵਣ ਕਰਕੇ ਲਾਹਾ ਲਈਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।